ਜੀ ਆਪਾਂ ਜਪੁਜੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਅਠਾਈ ਪੌੜੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸਨ। ਭੁਗਤ ਗਿਆਨ ਦਇਆ ਭੰਡਾਰਨ, ਇੱਥੇ ਵਿਸਰਾਮ ਹੈ। ਘਟ ਘਟ ਵਾਜਹਿ ਨਾਦ, ਆਪ ਨਾਥ ਨਾਥੀ ਸਭ ਜਾ ਕੀ, ਕੀ ਤੇ ਵਿਸਰਾਮ ਹੈ। ਇਹ ਵੱਖਰਾ ਵੱਖਰਾ ਪੜ੍ਹਨਾ ਹੈ। ਜਾ ਕੀ, ਜਾ ਕੀ, ਜਾ ਕੀ ਨਹੀਂ ਪੜ੍ਹਨਾ, ਜਾ ਕੀ।
ਕੀ,
ਰਿੱਧ ਸਿੱਧ ਅਵਰਾ ਸਾਧ, ਸੰਜੋਗ ਵਿਜੋਗ ਦੋਏ ਕਾਰ ਚਲਾਵਹਿ, ਇੱਥੇ ਵਿਸਰਾਮ ਹੈ। ਦੋਏ ਪੜ੍ਹਨ, ਦੱਦੇ ਔਂਕੜ ਈੜੀ ਸਿਆਰੀ ਦੋਏ, ਕਾਰ ਚਲਾਵਹਿ ਲੇਖੇ ਆਵਹਿ ਭਾਗ, ਆਦੇਸ ਤਿਸੈ ਆਦੇਸ।
ਦੋਏ।
ਹੁਣ ਇੱਥੇ ਐੜੇ ਨੂੰ ਕੰਨਾ ਹੈ, ਦੱਦੇ ਲਾ ਸੱਸਾ, ਆਦੇਸ ਪੜ੍ਹਨਾ। ਆਪਾਂ ਪਿੱਛੇ ਵੀ ਪੜ੍ਹ ਕੇ ਆਏ ਆ।
ਹਾਂਜੀ।
ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਅਨਾਹਤ ਪੜ੍ਹਨਾ ਹੈ। ਹਾਂ, ਇੱਥੇ ਵਿਸਰਾਮ ਹੈ। ਜੁਗ ਜੁਗ ਏਕੋ ਵੇਸ, ਜੁਗ ਜੁਗ ਏਕੋ ਵੇਸ, ਏਕਾ ਮਾਈ ਜੁਗਤ ਵਿਆਈ, ਵਾਵੇ ਸਿਹਾਰੀ ਆ, ਐੜੇ ਕੰਨਾ ਈੜੀ ਬਿਆਰੀ ਆ, ਵਿਆਈ
ਵਿਆਈ
ਵਿਆਈ ਆਈ, ਐੜੇ ਕੰਨਾ ਈੜੀ ਬਿਆਰੀ ਆਈ, ਵਿਆਈ ਹਾਂ, ਇੱਥੇ ਵਿਸਰਾਮ ਲਾਉਣਾ।
ਵਿਆਈ।
ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਭੰਡਾਰੀ ਧਿਆਨ ਕਰਨਾ, ਇੱਥੇ ਵਿਸਰਾਮ। ਇੱਕ ਲਾਏ ਦੀ ਬਾਣ, ਦੀ ਬਾਣ ਇਹ ਵੱਖਰਾ ਵੱਖਰਾ ਪਾਠ ਹੈ, ਇਸ ਨੂੰ ਵੱਖਰਾ ਦੀਬਾਣ ਨਹੀਂ ਪੜ੍ਹਨਾ। ਸੰਪਰਦਾਵਾਂ ਦੇ ਵਿੱਚ ਇਹ ਵੱਖਰਾ ਉਚਾਰਨ ਕਰਵਾਇਆ ਜਾਂਦਾ ਹੈ ਤੇ ਗੁੜਕੇ ਸਾਹਿਬ ਦੇ ਵਿੱਚ ਹੀ ਤੁਸੀਂ ਦਰਸ਼ਨ ਕਰੋਗੇ, ਆਮ ਵੱਖਰਾ ਲਿਖਿਆ ਹੋਊਗਾ ਤੇ ਵੱਖਰਾ ਹੀ ਇਸ ਨੂੰ ਇਸ ਦਾ ਉਚਾਰਨ ਕਰਵਾਉਂਦੇ ਨੇ। ਦੀ ਬਾਣ ਜਿਹੜਾ ਦੱਦਾ ਹੈ, ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਇੱਕ ਲਾਏ ਦੀ ਬਾਣ,
ਇੱਕ ਲਾਏ ਦੀ ਬਾਣ।
ਹਾਂ, ਜਿਵ ਤਿਸ ਭਾਵੈ, ਭਾਵੈ ਤੇ ਜਮਕੀ ਆ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਭਾਵੈ ਤਿਵੈ ਚਲਾਵੈ। ਹੁਣ ਇੱਥੇ ਚਲਾਵੇ ਤੇ ਵਿਸਰਾਮ ਤੇ ਨਾਲ ਹੀ ਨਾ ਇੱਥੇ ਦੋ ਦਲਾਵਾਂ ਲੱਗੀਆਂ ਤੇ ਸੰਗਤਾਂ ਕਈ ਪੜ੍ਹਦੀਆਂ ਤਿਵੇ ਚਲਾਵੇ, ਫਿਰ ਉੱਥੇ ਇੱਕ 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 ਲਾ ਲੱਗਦੀ ਹੈ ਜਿਸ ਤਰ੍ਹਾਂ ਪੜ੍ਹਦੇ ਤਿਵੇ, ਇੱਥੇ ਪੜ੍ਹਨਾ ਤਿਵੈ, ਤਿਵੈ ਚਲਾਵੈ।
ਜਿਵ ਹੋਵੈ ਫੁਰਮਾਨ, ਉਹ ਵੇਖੈ ਉਹਨਾਂ ਨਦਰ ਨਾ ਆਵੈ, ਆਵੈ ਤੇ ਵਿਸਰਾਮ। ਉਹ ਊੜੇ ਦਾ ਮੂੰਹ ਖੁੱਲ੍ਹਾ ਤੇ ਹਾਹੇ ਔਂਕੜ, ਉਹ ਹਾਂ ਵੇਖੈ ਉਹਨਾਂ ਨਦਰ ਨਾ ਆਵੈ, ਇੱਥੇ ਵਿਸਰਾਮ।
ਉਹ
ਬਹੁਤਾ ਇਹੋ ਵਿਡਾਣ, ਆਦੇਸ ਤਿਸੈ ਆਦੇਸ, ਤਿਸੈ ਪੜਨਾ ਦਲਾਵਾਂ ਲੱਗੀ। ਆਦ ਅਨੀਲ ਅਨਾਦ ਅਨਾਹਤ, ਅਨਾਹਤ ਤੇ ਵਿਸਰਾਮ ਹੈ। ਜੁਗ ਜੁਗ ਏਕੋ ਵੇਸ, ਆਸਨ ਲੋਏ ਲੋਏ, ਇੱਥੇ ਵਿਸਰਾਮ। ਦੂਜੇ ਲੋਏ ਤੇ ਆਣ ਕੇ ਰੁਕਣਾ ਹੈ ਤੇ ਇਹ ਧਿਆਨ ਰੱਖਣਾ ਹੈ ਕਿ ਈੜੀ ਨੂੰ ਸਿਹਾਰੀ ਲੱਗੀ ਇੱਥੇ। ਕਈ ਸੰਗਤਾਂ ਨੂੰ ਪੜ੍ਹਦੇ ਆਸਨ ਲੋ ਲੋ, ਲੋ ਲੋ ਨਹੀਂ ਪੜ੍ਹਨਾ ਇਸ ਨੂੰ, ਆਸਨ ਲੋਏ ਲੋਏ, ਲੱਲੇ ਨੂੰ ਹੋੜਾ ਹੈ, ਇੱਕ ਦੀਰਘ ਮਾਤਰਾ ਹੈ ਤੇ ਇੱਕ ਰਘੂ। ਹਾਂ, ਇੱਥੇ ਲੋਏ ਲੋਏ ਇਸ ਤਰ੍ਹਾਂ ਪੜ੍ਹਨਾ ਹੈ। ਕਿਵੇਂ ਪੜ੍ਹਨਾ?
ਲੋਏ ਲੋਏ।
ਹਾਂ, ਲੰਮਾ ਨਹੀਂ ਕਰਦਾ। ਜੇ ਲੋਏ ਲੋਏ ਪੜ੍ਹਦੇ ਫਿਰ ਇੱਥੇ ਈੜੀ ਨੂੰ ਲਾ ਲੱਗਦੀ ਹੈ, ਈੜੀ ਨੂੰ ਸਿਹਾਰੀ ਲੱਗਦੀ ਹੈ, ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ। ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਪਾਇਆ ਤੇ ਵਿਸਰਾਮ। ਸੋ ਏਕਾ ਵਾਰ, ਸੋ ਏਕਾ ਵਾਰ, ਕਰ ਕਰ ਵੇਖੈ ਵਿਸਰਾਮ। ਸਿਰਜਣਹਾਰ ਨਾਨਕ ਸੱਚੇ ਕੀ ਵਿਸਰਾਮ, ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਇੱਥੇ ਵਿਸਰਾਮ। ਜੁਗ ਜੁਗ ਏਕੋ ਵੇਸ, ਜੁਗ ਜੁਗ ਏਕੋ ਵੇਸ। ਇਕ ਦੂ ਜੀਭੋ ਲੱਖ ਹੋਹੇ, ਲੱਖ ਹੋਹੇ, ਇੱਥੇ ਵਿਸਰਾਮ ਹੈ। ਹੁਣ ਕਈ ਸੰਗਤਾਂ ਨੂੰ ਜੀ ਭਉ ਪੜ੍ਹਦੀ ਹੈ, ਜੀ ਭਉ, ਇੱਕ ਦੂ ਜੀ ਭਉ, ਭਉ ਨਹੀਂ ਉਚਾਰਨ ਕਰਨਾ। ਇਸ ਦਾ ਸੰਪਰਦਾਵਾਂ ਦੇ ਵਿੱਚ ਪੜਾਇਆ ਜਾਂਦਾ ਇੱਕ ਦੂ ਜੀਭੋ, ਜੀਭੋ ਉਚਾਰਨ ਕਰਾਉਂਦੇ ਨੇ ਕਿ ਜਿਹੜਾ ਜੱਜੇ ਦੇ ਪਿੱਛੇ ਭੱਬਾ ਲੱਗਾ ਹੈ, ਇਹ ਅੱਧੀ ਬੱਬੇ ਦੀ ਆਵਾਜ਼ ਉਚਾਰਨ ਕੱਢੇਗਾ। ਜਿਵੇਂ ਆਪਾਂ ਬੋਲਦੇ ਹਾਂ ਜੀਬ, ਜੱਜੇ ਬਿਹਾਰੀ ਤੇ ਭੱਬਾ ਹੁੰਦਾ ਨਾ ਜੀਬ, ਤੇ ਪਿੱਛੇ ਬੱਬੇ ਦੀ ਆਵਾਜ਼ ਉਚਾਰਨ ਹੁੰਦੀ ਹੈ ਜੀਬ।
ਹਾਂਜੀ।
ਇਸੇ ਤਰ੍ਹਾਂ ਇਹ ਇੱਥੇ ਬੱਬੇ ਦੀ ਆਵਾਜ਼ ਉਚਾਰਨ ਹੋਵੇਗੀ, ਜੀਬੋ।
ਜੀਬੋ।
ਹਾਂ, ਇੱਕ ਦੂ ਜੀਬੋ ਲੱਖ ਹੋਹੇ, ਹੋਹੇ ਇਸ ਤਰ੍ਹਾਂ। ਲੱਖ ਹੋਵਹਿ, ਹੋਵਹਿ ਵਾਵਾ ਹਾਈ ਸੈਰੀ, ਹੋਵਹਿ ਲੱਖ ਵੀਸ, ਵੱਖਰਾ ਵੱਖਰਾ ਪੜ੍ਹਨਾ ਹੈ, ਲੱਖ ਵੀਸ।
ਲੱਖ ਲੱਖ ਗੇੜਾ ਆਖੀਐ, ਆਖੀਐ, ਇੱਥੇ ਵਿਸਰਾਮ। ਹਾਂ, ਇੱਥੇ ਵਿਸਰਾਮ। ਏਕ ਨਾਮ ਜਗਦੀਸ਼, ਜਗਦੀਸ਼, ਸੱਸਾ ਬੋਲਣਾ, ਸ਼ਸ਼ਾ ਨਹੀਂ ਬੋਲਣਾ, ਜਗਦੀਸ਼।
ਜਗਦੀਸ਼।
ਏਤ ਰਾਹਿ ਪਤ ਪਵੜੀਆ, ਪਵੜੀਆ ਤੇ ਵਿਸਰਾਮ। ਏਤ ਰਾਹਿ, ਰਾਹਿ ਹਾਹੇ ਸਿਆਰੀ, ਰਾਹਿ ਪਤ ਪਵੜੀਆ, ਇੱਥੇ ਵਿਸਰਾਮ। ਪੌੜੀਆਂ ਨਹੀਂ ਪੜਨਾ ਇਹਨੂੰ, ਪਵੜੀਆ ਪੜਨਾ, ਵਾਵੇ ਦੀ ਆਵਾਜ਼ ਉਚਾਰਨ।
ਪਵੜੀਆ।
ਹਾਂ। ਚੜੀਐ ਹੋਏ ਇੱਕੀ, ਚੜੀਐ, ਇੱਥੇ ਦਲਾਵਾਂ ਲੱਗੀਆਂ ਐੜੇ, ਚੜੀਐ ਹੋਏ ਇੱਕੀ, ਇਕੱਠਾ ਪੜਨਾ ਇੱਕੀ। ਸੁਣ ਗੱਲਾ ਆਕਾਸ਼ ਕੀ, ਕੀ ਤੇ ਵਿਸਰਾਮ ਹੈ। ਇਹਨੂੰ ਗੱਲਾ ਪੜਨਾ, ਗਲਾ ਨਹੀਂ ਪੜਨਾ, ਗੱਲਾ।
ਗੱਲਾ।
ਹਾਂ, ਅਧਕ ਲਾ ਕੇ ਕੱਸ ਕੇ ਬੋਲਣਾ। ਸੁਣ ਗੱਲਾ ਆਕਾਸ਼ ਕੀ, ਕੀਟਾ ਆਈ ਰੀਸ, ਨਾਨਕ ਨਦਰੀ ਪਾਈਐ, ਪਾਈਐ, ਐੜੇ ਦਲਾਵਾਂ, ਪਾਈਐ ਕੂੜੀ ਕੂੜੈ ਠੀਸ, ਕੂੜੈ। ਇਹ ਧਿਆਨ ਰੱਖਣਾ, ਇੱਥੇ ਦਲਾਵਾਂ ਦਾ ਧਿਆਨ ਤੋਂ ਜ਼ਰੂਰ ਰੱਖਣਾ, ਕਿਉਂਕਿ ਇੱਕ ਲਾਉਣ ਹੀ ਲਾਉਣੀ, ਜਿੱਥੇ ਦੋ ਲੱਗੀਆਂ ਉੱਥੇ ਦੋ ਲਾਉਣੀਆਂ। ਕੂੜੈ ਠੀਸ। ਸਮਝ ਲੱਗ ਗਈ?
ਹਾਂਜੀ।
ਹਾਂ, ਆਪਣੀ ਸੰਥਿਆ ਇੱਥੇ ਬੱਤੀ ਪੌੜੀਆਂ ਤੱਕ ਆਪਣੀ ਸੰਥਿਆ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।